ਇਹ ਨਾ ਸਾਡੇ ਅੰਦਰ ਰਿਅਲਾਈਜੇਸ਼ਨ ਆ, ਸਾਡੇ ਅੰਦਰ ਫੀਲਿੰਗ ਆ ਵੀ ਉਹਨੇ ਜੇ ਮੈਨੂੰ ਇੰਨਾ ਕੁ ਦਿੱਤਾ ਤੇ ਮੈਨੂੰ ਵੀ ਤਾਂ ਉਹਦੀ ਖਾਤਰ ਕੁਛ ਨਾ ਕੁਛ ਉਹਨੂੰ ਯਾਦ ਤਾਂ ਰੱਖਣਾ ਚਾਹੀਦਾ। ਹੁਣ ਜਿਹੜਾ ਇਨਸਾਨ ਆਪਾਂ ਕਿਸੇ ਸਟੋਰ ਦੇ ਉੱਤੇ ਜਾਂਦੇ ਆ, ਵਾਲਮਾਰਟ ਜਾਂਦੇ ਆ ਜਾਂ ਆਪਾਂ ਕਿਤੇ ਵੀ ਜਾਂਦੇ ਆ, ਕਿਸੇ ਵੀ ਜਗ੍ਹਾ ਤੋਂ ਕੋਈ ਚੀਜ਼ ਖਰੀਦਦੇ ਆ, ਹੁਣ ਤੁਸੀਂ ਇਹ ਦੇਖੋ, ਜੇ ਤੁਸੀਂ ਉੱਥੋਂ ਚੀਜ਼ ਲੈ ਲਈ ਪਰ ਤੁਸੀਂ ਪੇ ਆਫ ਨਹੀਂ ਕਰਦੇ, ਫਿਰ ਅਸੀਂ ਕੀ ਬਣ ਗਏ? ਹਾਂਜੀ, ਕੀ ਬਣ ਗਏ? ਚੋਰ। ਕਿਉਂਕਿ ਅਸੀਂ we are not paying anything what we got it from there. ਅਸੀਂ ਚੋਰ ਬਣ ਗਏ। ਫਿਰ ਜੇ ਅਸੀਂ ਜਿਹਤੋਂ ਰੱਬ ਤੋਂ ਲੈ ਕੇ ਰੱਬ ਨੂੰ ਪੇ ਆਫ ਹੀ ਨਹੀਂ ਕਰ ਰਹੇ, ਤਾਂ ਫਿਰ ਅਸੀਂ ਕੀ ਹਾਂ? ਹਾਂ, ਅਸੀਂ ਰੱਬ ਦੇ ਚੋਰ ਆ। ਚੋਰ ਉਹ ਥੋੜੀ ਹੁੰਦਾ ਜਿਹੜਾ ਰਾਤ ਨੂੰ ਚੋਰੀਆਂ ਕਰਦਾ, ਚੋਰ ਉਹ ਵੀ ਹੁੰਦਾ ਜਿਹੜਾ ਰੱਬ ਦੀਆਂ ਦਾਤਾਂ ਲੈ ਕੇ ਨਾਸ਼ੁਕਰਾ ਹੈ। ਉਹਨੂੰ ਬਾਣੀ ਵਿੱਚ, ਧਰਮ ਦੇ ਵਿੱਚ ਚੋਰ ਨਹੀਂ ਕਿਹਾ ਜਾਂਦਾ, ਅਕਿਰਤਘਣ ਕਿਹਾ ਜਾਂਦਾ। ਅਕਿਰਤਘਣ ਕੌਣ ਆ? ਦਾਤ ਪਿਆਰੀ ਵਿਸਰਿਆ। ਰੱਬ ਤੋਂ ਦਾਤਾਂ ਲੈ ਲਈਆਂ ਸੀ, ਤਰ੍ਹਾਂ ਤਰ੍ਹਾਂ ਦੀਆਂ ਦਾਤਾਂ ਲੈ ਲਈਆਂ, ਮੈਨੂੰ ਆਹ ਵੀ ਚਾਹੀਦਾ, ਮੈਨੂੰ ਆਹ ਵੀ ਚਾਹੀਦਾ, ਮੈਨੂੰ ਆਹ ਵੀ ਚਾਹੀਦਾ, ਮੈਨੂੰ ਆਹ ਵੀ ਚਾਹੀਦਾ। ਫਿਰ ਜਦੋਂ ਵਾਰੀ ਆਉਂਦੀ ਹੈ, ਫਿਰ ਉਹਦਾ ਸ਼ੁਕਰਾਨਾ ਕਰਨ ਦੀ, ਸ਼ੁਕਰਾਨਾ ਸਾਡੇ ਤੋਂ ਹੁੰਦਾ ਨਹੀਂ। ਸ਼ੁਕਰਾਨਾ ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ ਹੈ। It's a really toughest thing. ਬਹੁਤ ਜ਼ਿਆਦਾ ਔਖਾ ਕੰਮ ਹੈ ਕਿ ਅਸੀਂ ਉਹਦਾ ਸ਼ੁਕਰਾਨਾ ਕਰੀਏ।